ਚੋਣ ਨਿਸ਼ਾਨ ਆ ਜੀ ਅ, ਚਿਮਟਾ, ਇੰਗਲਿਸ਼ ਚ ਟੋਂਗ। ਔਰ ਸਰ, ਮੇਰਾ ਨਾਮ ਹੈ ਸੰਤ ਸੇਵਕ, ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਔਰ ਇਹ ਪਾਰਲੀਮੈਂਟ ਅ, ਦੀ ਚੋਣ ਜਿਹੜੀ ਪੂਰੇ ਆਲ ਓਵਰ ਹਲਕਾ ਲੋਕ ਸਭਾ ਕੌਂਸਟੀਚੁਐਂਸੀ ਤੋਂ ਗੁਰਦਾਸਪੁਰ ਤੋਂ ਮੈਂ ਲੜ ਰਿਹਾ। ਦੇਖੋ ਜੀ, ਮੈਂ ਅ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਅਜੇ ਆਜ਼ਾਦ ਕੈਂਡੀਡੇਟ ਆਪਣੇ ਕੰਟੈਸਟ ਕਰ ਰਿਹਾ ਇਹ ਇਲੈਕਸ਼ਨ।
ਆਪਣਾ ਨਾਂ ਕੀ ਹੈ ਜੀ ਪਹਿਲੇ?
ਮੇਰਾ ਨਾਮ ਜੀ, ਮੈਂ ਸੰਤ ਸੇਵਕ, ਅ, ਮੈਂ ਪ੍ਰੋਫੈਸ਼ਨਲੀ ਮੈਂ ਸਟਾਫ ਫਰੋਸ਼ ਹਾਂ ਜੀ। ਦੇਖੋ ਜੀ, ਇਹ ਜਿਹੜਾ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ, ਤੁਹਾਡੇ ਕੀ ਮੁੱਦੇ ਨੇ, ਕੀ ਤੁਸੀਂ ਕਰੋਗੇ। ਦੇਖੋ, ਆਮ ਜਨਤਾ ਦੇ ਜੀ ਸਰਕਾਰਾਂ ਤੋਂ ਕੀ ਉਮੀਦ, ਕੀ ਮੁੱਦੇ ਹੁੰਦੇ ਜੀ? ਇਹ ਇਹ ਦੋ ਚਾਰ: ਬਿਜਲੀ, ਪਾਣੀ, ਐਜੂਕੇਸ਼ਨ, ਮੈਡੀਕਲ ਸਹੂਲਤ ਤੇ ਰੁਜ਼ਗਾਰ ਤੇ ਜਾਂ ਟਰਾਂਸਪੋਰਟੇਸ਼ਨ ਜਾਂ ਸੜਕਾਂ ਸੁੜਕਾਂ ਜਾਂ ਵ- ਆਵਾਜਾਈ ਦੀ ਜੀ ਉਹ ਜਿਹੜੀ ਸਹੀ ਉਹ ਜਿਹੜੀ ਵਿਵਸਥਾ। ਤੇ ਦੇਖੋ ਜੀ, ਇਹ ਸਰਕਾਰਾਂ ਜਿਹੜੀਆਂ ਆਪਣੇ ਪੋਲੀਟੀਕਲ ਜਮਾਤਾਂ ਜਿਹੜੀਆਂ ਇਹ ਇਹ- ਇਸ ਸਮੇਂ ਤੇ ਇਲੈਕਸ਼ਨ ਦੇ ਦੌਰਾਨ ਇਹ ਬੜੇ ਬੜੇ ਵਾਅਦੇ ਵੀ ਬੜੇ ਬੜੇ ਕਰਦੀਆਂ ਨੇ। ਇਹਨਾਂ ਦੇ ਚੋਣ ਮੈਨੀਫੈਸਟੋ ਵੀ ਬੜੇ ਬੜੇ ਵੱਡੇ ਹੁੰਦੇ ਨੇ ਔਰ ਫਿਰ ਇਹ ਇਹ ਬੜੇ ਬੜੇ ਕਾਫਲੇ ਵੀ ਲੈ ਕੇ ਚੱਲਦੇ ਨੇ ਔਰ ਇਹ ਬੜੇ ਬੜੇ ਇਹਨਾਂ ਦੇ ਰੋਡ ਸ਼ੋਅ ਵੀ ਹੁੰਦੇ ਨੇ, ਬੜੇ ਬੜੇ ਮਹਿੰਗੇ ਦਫ਼ਤਰ ਵੀ ਇਹਨਾਂ ਦੇ ਖੋਲ੍ਹੇ ਜਾਂਦੇ ਨੇ। ਹਰ ਤਰ੍ਹਾਂ ਦਾ ਕਹਿਣ ਵਾਲੇ ਵੀ ਇਹਨਾਂ ਨੇ ਹਰ ਪਾਸੇ ਜਿਹੜੀ ਵੀ ਇਹਨਾਂ ਨੇ ਪੂਰੀ ਇਹਨਾਂ ਹਲ ਹਲ ਮਚਾਈ ਹੁੰਦੀ ਹੈ। ਔਰ ਐਟ ਲਾਸਟ ਜਿਹੜਾ ਇਹਦਾ ਜਿਹੜਾ ਇਹ ਕਿ ਮੋਰਲ ਜਿਹੜਾ ਨਿਕਲਦਾ ਹੈ, ਜਿਹੜੀ ਜਿਹੜੀ VOTING ਤੋਂ ਬਾਅਦ, ਉਸ ਤੋਂ ਬਾਅਦ ਇਹ ਲੋਕ ਸੱਤਾ 'ਚ ਵੀ ਆ ਜਾਂਦੇ ਨੇ। ਇਹ ਉਸ ਤੋਂ ਬਾਅਦ ਆਪਣੀਆਂ ਕੈਬਨਿਟਾਂ ਵੀ ਬਣਾ ਲੈਂਦੇ ਨੇ, ਜੇ ਜਿਹਨੂੰ ਚਾਹੇ ਉਹਨੂੰ ਕੋਈ ਆਪਣੇ ਆਪਣੇ ਅ- ਆਪਣੇ ਅਹੁਦੇ ਵੀ ਦੇ ਲੈਂਦੇ ਨੇ। ਕਿਸੇ ਨੂੰ ਕੋਈ ਡਿਪਾਰਟਮੈਂਟ ਦਿੰਦੇ, ਕਿਸੇ ਨੂੰ ਕੋਈ। ਤੇ ਜਿੱਥੇ ਫਿਰ ਗੱਲ ਆ ਜਾਂਦੀ ਹੈ ਪਬਲਿਕ ਦੇ ਜਿਹੜੇ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਹੁੰਦੇ, ਜਿਹੜੇ ਪਬਲਿਕ ਦੇ ਵਿੱਚ ਜਿਹੜੇ ਇਹ ਗਏ ਹੁੰਦੇ ਨੇ ਜਨਤਾ ਦੀ ਕਚਹਿਰੀ ਦੇ ਵਿੱਚ, ਉਹ ਜਿਹੜੇ ਉਹ ਸਾਰਾ ਸਾਰਾ ਸਿਸਟਮ ਇਹ ਜਿਹੜਾ ਕਹਿੰਦੇ ਕਿ ਇਹ ਇਹ ਬੈਕਫੁੱਟ ਤੇ ਕਰ ਦਿੰਦੇ ਨੇ। ਔਰ ਜੇ ਕੋਈ ਜਨਤਾ ਉਹਨਾਂ ਨੂੰ ਯਾਦ ਕਰਾਉਂਦੀ ਹੈ ਵੀ ਤੁਸੀਂ ਇਹ ਚ- ਚੁਣਾਵਾਂ ਦੇ ਵਿੱਚ ਇਹ ਗੱਲ ਕੀਤੀ ਸੀ, ਇਹ ਤੁਹਾਡਾ ਕੋਈ ਤੁਸੀਂ ਪੂਰੇ ਨਹੀਂ ਕਰ ਸਕੇ, ਤੇ ਫਿਰ ਇਹ ਕਹਿਣਗੇ ਜੀ, ਨਹੀਂ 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 ਜੀ, ਕੋਈ ਗੱਲ ਨਹੀਂ, ਅਜੇ ਸਮਾਂ ਬਹੁਤ ਪਿਆ ਜੀ, ਅਜੇ ਸਮਾਂ ਬਹੁਤ ਪਿਆ ਜੀ, ਕੋਈ ਗੱਲ ਨਹੀਂ, ਤੁਸੀਂ ਅਸੀਂ ਤੁਹਾਡੇ ਆ। ਤੇ ਜੇ ਕੋਈ ਬੰਦਾ ਇਹਨਾਂ ਨੂੰ ਕੋਈ ਲੱਭਣ ਦੀ ਕੋਸ਼ਿਸ਼ ਕਰਦਾ ਵੀ ਹਾਂਜੀ ਮ- ਮੰਤਰੀ ਜੀ ਕਿੱਥੇ ਹੋ ਤੁਸੀਂ, ਲੀਡਰ ਜੀ ਕਿੱਥੇ ਹੋ, ਉਹ ਮ- ਕਿਸੇ ਨੂੰ ਕਹਿ ਦੇਣਾ ਜੀ ਅਸੀਂ ਚੰਡੀਗੜ੍ਹ ਗਏ ਹਾਂ, ਕਿਸੇ ਨੂੰ ਕਹਿ ਰਹੇ ਸਾਡੀ ਪ੍ਰੈਸ ਕਾਨਫਰੰਸ ਹੋ ਰਹੀ ਹੈ।
ਮੇਨ ਗੱਲ ਇਹ ਆ ਵੀ ਤੁਹਾਡੇ ਸਾਹਮਣੇ ਚਾਰ ਪਾਰਟੀਆਂ ਨੇ ਇਸ ਵੇਲੇ ਮੇਨ ਜੀਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। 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 ਦੇਖੋ ਜੀ, ਉਹਨਾਂ ਬਾਰੇ ਕੀ ਕਹਿਣਾ ਜੀ, ਲੋਕਤੰਤਰ ਦੇ ਵਿੱਚ ਜੀ ਉਹ ਵੀ ਪਿਛਲੇ ਅੱਜ ਇਸ ਮੁਲਕ ਨੂੰ ਸਤੱਤਰ ਸਾਲ ਹੋ ਗਿਆ ਜੀ, ਉਦੋਂ ਤੋਂ ਚੁ- ਚੁਣਾਵ ਲੜਦੇ ਆ ਰਹੇ ਨੇ। ਤੇ ਉਹਦੇ ਬਾਰੇ ਮੈਂ ਕੀ ਕਹਿਣਾ, ਉਹਦੇ ਬਾਰੇ ਤੇ ਜਨਤਾ ਹੀ ਜਨਤਾ ਨੂੰ ਪਤਾ ਹੀ ਹੈ ਸਾਰਾ। ਉਹਦੇ ਬਾਰੇ ਇੱਕ ਆਜ਼ਾਦ ਕੈਂਡੀਡੇਟ ਕੀ ਕਹਿ ਸਕੇਗਾ? ਇਹ ਹੈ ਜੀ। ਬਾਕੀ ਠੀਕ ਹੈ, ਇਹ ਫੈਸਲਾ ਜਨਤਾ ਨੇ ਕਰਨਾ।
ਤੁਹਾਨੂੰ ਹੁਣ ਤੱਕ ਪਿੰਡਾਂ 'ਚ ਕਿੰਨਾ ਕੁ ਹੁੰਗਾਰਾ ਹੁਣ ਤੱਕ ਮਿਲ ਚੁੱਕਿਆ?
ਦੇਖੋ ਜੀ, ਪਿੰਡਾਂ ਦੇ ਵਿੱਚ ਅਹ, ਦੇਖੋ ਜੀ ਰਿਪੋਰਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜੀ। ਅੱਜ ਦਾ ਇਹ ਜਿਹੜਾ ਸਮਾਂ ਜਿਹੜਾ ਚੱਲ ਰਿਹਾ, ਜਿਹੜਾ ਜਿਹੜਾ ਆਮ ਵੋਟਰ ਹੈ, ਜਿਹੜਾ ਆਮ ਜਿਹੜੀ ਪਬਲਿਕ ਹੈ, ਉਹ ਬਿਲਕੁਲ ਸਾਇਲੈਂਸ ਹੈ, ਸਾਇਲੈਂਸ ਹੈ। ਔਰ ਹਰ ਤਰ੍ਹਾਂ ਦਾ ਲੋ- ਇਹ- ਉਹ ਇਹਨਾਂ ਪਾਰਟੀਆਂ ਦੇ ਨਾਲ ਲੋਕਾਂ ਦੀ ਅਟੈਚਮੈਂਟ ਬਣੀ ਦੀ ਹੈ। ਲ- ਕੋਈ ਆਪਣੇ ਆਪ ਨੂੰ ਕਿਸੇ ਵੀ ਤਰੀਕੇ ਖੁੱਲ੍ਹ ਕੇ ਸ਼ੋਅ ਨਹੀਂ ਕਰਨਾ ਚਾਹੁੰਦਾ।
ਹੁਣ ਤੁਸੀਂ ਲਾਸਟ ਕੁਐਸਚਨ ਸਾਡਾ ਇਹ ਹੈ ਜੀ, ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਜੀ?
ਹਾਂਜੀ। ਦੇਖੋ ਜੀ, ਵੋਟਰਾਂ ਨੂੰ ਮੈਂ ਅਪੀਲ ਕਰਾਂਗਾ ਵੀ ਤੁਸੀਂ ਇਹ ਜਿਹੜਾ ਤੁਹਾਨੂੰ ਜਿਹੜਾ ਵੋਟ ਪਾਉਣ ਦਾ ਅਧਿਕਾਰ ਆ ਨਾ ਜਿਹੜਾ, ਇਹ ਭਾਰਤੀ ਚੋਣ ਕਮਿਸ਼ਨ ਵੱਲੋਂ ਦਿੱਤਾ ਜਾਂਦਾ। ਵੋਟ ਦਾ ਮਤਲਬ ਇਹ ਨਹੀਂ ਵੀ ਤੁਸੀਂ ਘ- ਉੱਥੇ ਘਰ ਹੋ ਗਏ ਤੇ ਉਹ ਮਸ਼ੀਨ ਵੇਖੀ ਤੇ ਪਰਚੀ ਕਟਾਈ ਤੇ ਨਿਸ਼ਾਨ ਲਵਾਇਆ ਤੇ ਉਹਨੂੰ ਕਲਿੱਕ ਕਰਕੇ ਤੇ ਘਰ ਆ ਗਏ। ਇਹ ਇਹ ਇੱਕ ਵਿਸ਼ਵਾਸ ਮਤ ਹੁੰਦਾ, ਇਹ ਇੱਕ ਬੜੀ ਵੱਡੀ ਤੁਹਾਡੇ ਕੋਲ ਪਾਵਰ ਹੁੰਦੀ ਹੈ। ਜੇ ਤੁਸੀਂ ਇਹਨੂੰ ਸਮਝਦਾਰੀ ਨਾਲ ਇਸਤੇਮਾਲ ਕਰੋਗੇ ਦਾ, ਜੇ ਤੁਸੀਂ ਇਹਨੂੰ ਬੜੀ ਸੂਝਵਾਨ ਤਰੀਕੇ ਨਾਲ ਦਾ ਇਸਤੇਮਾਲ ਕਰੋਗੇ ਤੇ ਇਹਦਾ ਇਹਦੇ ਇਹਦੀ ਵੀ- ਇਹਦੀ ਜਿਹੜੀ ਵੈਲਿਊ ਜਿਹੜੀ ਇਹ- ਇਹਦੀ ਇੱਕ ਬਹੁਤ ਹੀ ਵੱਡੀ ਇੰਪੋਰਟੈਂਟ ਵੈਲਿਊ। ਤੇ ਜੇ ਤੁਸੀਂ ਕਿਸੇ ਦੇ ਮਗਰ ਲੱਗ ਜਾਓਗੇ, ਜੇ ਇਹਦੇ ਲਾਲਚ 'ਚ ਆ ਜਾਓਗੇ ਕਿ ਜੇ ਕੋਈ ਕਹੇ ਕਿ ਵੀ ਆ ਤੈਨੂੰ ਮੈਂ ਮੈਂ ਥੋੜਾ ਕੋਈ ਖਵਾਲ ਪਿਆਲ ਦਿਆਂ, ਤੈਨੂੰ ਮੈਂ ਖੁਸ਼ ਕਰਦਾ, ਤੈਨੂੰ ਮੈਂ ਥੋੜਾ ਮਾੜਾ ਬਹੁਤ ਤੈਨੂੰ ਕੋਈ ਕੋਈ ਪੈਸਾ ਧੇਲਾ ਦੇ ਦਾਂ, ਜਾਂ ਤੇ ਤੈਨੂੰ ਕਿਸੇ ਦੇ ਕੋਈ ਤੁਸੀਂ ਕਿਸੇ ਦੇ ਕੋਈ ਲਾਲਚ 'ਚ ਆ ਜਾਓਗੇ, ਤੇ ਦੇਖੋ ਭਾਜੀ, ਉਹ ਤੇ ਸਾਰਾ ਸਾਲ ਜਿਹੜਾ ਤੁਸੀਂ ਜਿਹੜਾ ਤੁਹਾਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਜਿਹੜਾ ਤੁਹਾਨੂੰ ਮਿਲਿਆ ਹੁੰਦਾ, ਤੁਸੀਂ ਉਹ ਉਹਦੇ ਦਾ ਉਹਦਾ ਹੀ ਇੱਕ ਹਿਸਾਬ ਦਾ ਤੁਸੀਂ ਖੁਦ ਹੀ ਉਹਦਾ ਉਹਦਾ ਤੁਸੀਂ ਹਨਨ ਕਰ ਰਹੇ ਹੁੰਦੇ ਹੋ।
ਸਾਡੇ ਜੀ ਚੋਣ ਲੜਨ ਦਾ ਇਹ ਜਨੂੰਨ ਕਿਸ ਤਰ੍ਹਾਂ ਪੈਦਾ ਹੋਇਆ?
ਦੇਖੋ ਜੀ, ਚੋਣ ਲੜਨ ਦਾ ਜਨੂਨ ਇਹ ਹੈ ਵੀ ਦੇਖੋ ਸਰ, ਇਹ ਸਾਡੇ ਦੇਸ਼ ਦੇ ਵਿੱਚ ਇੱਕ ਹੈਗੀ ਡੈਮੋਕ੍ਰੇਸੀ, ਇਹਨੂੰ ਇੱਕ ਲੋਕਤੰਤਰ ਦੇਸ਼ ਕਿਹਾ ਗਿਆ, ਵਰਲਡ ਦਾ ਨੰਬਰ ਇੱਕ। ਇਹਦੇ ਵਿੱਚ ਦੇਖੋ ਜੀ, ਜਿਹੜਾ ਤੇ ਕੋਈ ਸੱਚਾ, ਜਿਹੜਾ ਕੋਈ ਜਾਇਜ਼ ਬੰਦਾ ਗੱਲ ਕਰਨਾ ਚਾਹੁੰਦਾ ਨਾ, ਜੇ ਤੇ ਉਹ ਨਾਰਮਲ ਇਕੱਲਾ ਬੰਦਾ ਜਾਏ, ਕੋਈ ਪ੍ਰਸ਼ਾਸਨਿਕ ਤੌਰ ਤੇ ਕੋਈ ਸਹੀ ਗੱਲ ਕਰੇ ਜਾਂ ਕੋਈ ਕਿਸੇ ਜੋ ਅਧਿਕਾਰੀ ਕੋਲ ਜਾਂਦਾ ਜਾਂ ਕੋਈ ਕੋਈ ਪਬਲਿਕ ਹਿੱਤ 'ਚ ਗੱਲ ਕਰਦਾ, ਤੇ ਉਸ ਬੰਦੇ ਦੀ ਉਹਨੂੰ ਅ- ਅ- ਅਣਸੁਣਾਵੀ ਕਰ ਦਿੱਤਾ ਜਾਂਦਾ, ਕਿਉਂਕਿ ਉਹਦੇ ਕੋਲ ਉਹ ਸਿੰਗਲ ਬੰਦਾ ਲਾਉਣ ਵਾਲਾ ਕੋਈ ਪਾਵਰ ਨਹੀਂ ਹੈਗੀ।